ਗਿਆ ਬਈ ਇਹ ਵੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਲੋ ਜੀ, ਟਰਾਲੀ ਭਰ ਹੋਈ ਆਪਣੀ, ਤੀਜੀ ਟਰਾਲੀ ਆ ਹੁਣ ਇਹ ਖਾਲੀ ਕਰਾਂਗੇ। ਪਹਿਲਾਂ ਦੂਈ ਟਰਾਲੀ ਵਾਲੀ ਵੀਡੀਓ ਦੇਖੋ ਜਿਹੜੀ ਦੂਈ ਖਾਲੀ ਕਰੀ ਹੈ। ਲੋ ਬਾਈ, ਦੂਆ ਗੇੜਾ ਵੀ ਲੱਗ ਗਿਆ ਟਰੈਕਟਰ ਦਾ। ਆ ਪਹਿਲਾ ਗੇੜਾ ਤਾਂ ਦੂਆ ਗੇੜਾ। ਤੇ ਹੁਣ ਤੀ ਟਰਾਲੀ ਭਰਨੇ ਵਾਲੀ ਹੋਈ ਵੀ ਆ ਬਈ। ਗਰਮੀ ਬਹੁਤ ਆ, ਨਾਸ ਬਹੁਤ ਵੱਜਿਆ, ਉਹਦੀ ਹਾਲਤ ਦੇਖ ਸਕਦੇ ਆ। ਉੱਪਰ ਖੜਾ ਰੰਗ ਵੀ ਕਾਲਾ ਹੋ ਚੱਲਿਆ ਉੱਪਰ ਖੜ ਖੜ ਕੇ ਧੁੱਪ 'ਚ। ਤੇ ਹੁਣ ਉੱਪਰ ਜਾ ਕੇ ਦੇਖੀਏ ਕਿੰਨਾ ਕੰਮ ਖਿੱਚਿਆ ਉਹਨਾਂ ਨੇ। ਚੱਲ।
ਜਲਦੀ ਜਲਦੀ ਬੱਲ ਹੋਣਾ ਚਾਹੀਏ।
ਹੂੰ।
ਹਾਂ।
ਟੁੱਟ ਗਿਆ।
ਉਹ ਦੇਖ ਕਿੰਨਾ ਦਬ ਗਿਆ, ਦੇਖ ਲੈ ਪਰਲਾ।
ਹੁਣ ਉਹ ਖੂੰਜਾ ਜਿਹੜਾ ਹੈ, ਉਹ ਗੱਬੇ ਵਾਲਾ ਹੈ, ਉਹਨੂੰ ਛੇੜ।
ਉਹ ਖੁੰਝੇ ਹੀ ਦਬ ਗਿਆ।
ਉਹ ਸਾਰੀ ਉਹ ਕੰਧ ਇੱਕਣੇ ਗੇਰਨੀ ਆਪਾਂ।
ਖੂੰਜਾ ਭੰਨ ਲਾ ਖੂੰਜਾ, ਉਹਨੇ ਨਹੀਂ ਭੰਨਣ ਤੇ ਗੇਰਨ ਦੇਣੀ ਇਹ।
ਟਾਇਲ ਕਰਕੇ ਆ ਨਾ, ਉਧਰ ਟਾਇਲ ਲੱਗੀ ਵੀ ਹੈ ਬਾਥਰੂਮ ਦੇ ਘਾਣ ਦੀ, ਤਾਂ ਹੀ ਨਹੀਂ ਸੱਟ ਮਾਰੀ ਉਹ।
ਮੈਂ ਉਹੀ ਕਹਿਣਾ ਨਾ ਵੀ ਉੱਧਰ ਸਾਲਾ ਬਚਾਇਓ ਮਾੜਾ ਜਿਹਾ। ਗਿਆ ਹੁਣ।
ਤੇ ਲੋ ਵੀ ਆ ਲੈਂਟਰ ਸਾਰਾ ਖਾਲੀ ਹੋ ਚੱਲਿਆ, ਮਿੱਟੀ ਚੱਕਦੀ ਹੈ ਇਹਦੀ।
ਬਜਾਇਆ ਤਾਂ। ਚੱਲ ਠੀਕ।
ਤੇ ਲੋ ਬਾਈ, ਟਰਾਲੀ 'ਚ ਇੰਨੀ ਭਰੀ ਹੈ ਤੇ ਦਿਹਾੜੀ ਖਤਮ ਹੋ ਗਈ ਹੁਣ। ਤੇ ਹੁਣ ਕੱਲ੍ਹ ਨੂੰ ਦੇਖਾਂਗੇ ਕਿੰਨਾ ਕੰਮ ਖਿੱਚਦੇ ਆ। ਤੇ ਲੋ ਵੀ ਤੀਰੀ 30 ਟਰਾਲੀ ਅੱਧੀ ਓ ਨਿਕਲੀ ਆ।
ਉੱਪਰ ਵਾਲਾ ਚੁਬਾਰੇ ਵਾਲਾ ਮਾਲ ਇਹ।
ਗਬਲਾ ਸ਼ੁਰੂ ਹੋ ਗਿਆ।
ਅੱਛਾ, ਗਮਲਾ।
ਉੱਪਰ ਵਾਲਾ ਤਾਂ ਉਹ 'ਚ ਪਿਆ।
ਸਾਰਾ ਹੀ ਉੱਪਰ ਵਾਲਾ।
ਹਾਂ, ਵਿੱਚ ਮਿਕਸ ਹੋਇਆ ਥੋੜਾ ਜਿਹਾ ਉੱਪਰ ਵਾਲਾ ਹੋਊਗਾ।
ਇੱਥੇ ਤੇ ਵਧੀਆ ਨਾਗਦ ਨਾਲੇ ਚੱਕ ਹੋ ਜਾਣਾ।
ਸੌਖਾ ਚੱਕ ਜਾਣਾ ਉਰੇ ਤੇ। ਆਹ ਟਰਾਲੀ ਦਾ ਵੀ ਨੰਬਰ ਲਾਵਾਂਗੇ। ਆਹ ਟਰਾਲੀ ਦਾ ਕਾ ਨੰਬਰ ਲੱਗੂ?
ਇਹਦਾ ਬੋਲਣਾ ਨਹੀਂ।
ਇਹਦੇ ਤਾਂ ਅੱਖੇ ਬਹੁਤ ਦੀ ਹੈ।
ਹਾਂ।
ਅਰੇ ਕਿਆ ਕਹਿੰਦਾ, ਮੈਂ ਲੈ ਜਾਵਾਂ, ਮੈਂ ਲੈ ਜਾਵਾਂ।
ਕਿ ਲੈ ਜਾ, ਮਿੱਟੀ ਦੀ ਭਰ ਲਈ ਆਹੀ।
ਹਾਂ।
ਗਰਦ ਬਹੁਤ ਹੋਈ ਇਹਦੇ ਚ, ਨਿਰੀ ਮਿੱਟੀ ਦੀ ਆ ਇਹ 'ਚ।
ਇੱਦਾਂ ਤਾਂ ਹੀ ਉਹਦੇ ਉੱਪਰ ਆਉਂਦਾ
ਹਾਂ।
ਉਹ ਜੁੜਿਆ ਜੜਾਈ ਕਢਾ ਦੇਵੇ ਹੁਣ।
ਮੈਂ ਏਦਾਂ ਹੀ।
ਇਹ ਪਿਆ ਲੱਗਣਾ ਹੀ ਆ।
ਚੱਲ। ਤੇ ਲੋ ਬਈ, ਸ਼ੁਭਾ ਵੀ ਕਿਆ ਹੋ ਗਿਆ ਸ਼ੁਭਾ?
ਕੀ ਹੋ ਗਿਆ?
ਕਿਆ ਹੋ ਗਿਆ?
ਢਾਤਾ।
ਢਾਤਾ ਉੱਪਰ। ਹਾਂ, ਸਾਰੀ ਢਾਤਾ ਬਾਈ।
ਹਾਂ।
ਹਾਂ, ਅੰਦਰ ਦੇਖੀ, ਅੰਦਰ ਕਿਆ ਹੋ ਗਿਆ?
ਇਹ ਤਾਂ ਦਿਖਾਉਂਦੀ ਆ ਮੈਨੂੰ ਫੜ ਫੜ ਕੇ।
ਕਿੱਥੇ? ਕਿਆ ਹੋ ਗਿਆ? ਉਹ ਬੱਲੇ, ਇੱਟਾਂ ਇੱਟਾਂ ਕਰਤੀਆਂ ਬਾਈ।
ਹਾਂ।
ਹਾਂ। ਕਿਆ ਢਾਤਾ?
ਉਹ ਵੀ ਢਾਤਾ ਕਹਿੰਦੀ।
ਨਹੀਂ, ਉਹ ਹੈਗਾ ਹਲੇ।
ਆ ਬਾਲੇ ਕਹਿੰਦੀ, ਉਰੇ ਦੇ ਬਾਲੇ ਕੱਟੇ।
ਮਿੱਟੀ ਦਾ ਚੱਕ ਕਰੋ ਅੰਦਰ ਕਿਹੜੇ ਹਿਸਾਬ ਨਾਲ।
ਆ ਵੀ।
ਇਹ ਤਾਂ ਹੈਗਾ ਹਲੇ, ਕੱਲ ਢਾਉਂਗੇ ਇਹਨੂੰ, ਠੀਕ ਹੈ? ਢਾਤਾ।
ਬਾਲੇ ਦੱਸੀ ਜਾਂਦੀ ਤੈਨੂੰ ਵੀ ਉੱਪਰ ਤੇ ਤਾਰ ਕੇ ਹੇਠ ਆ ਗਏ।
ਉਹ ਚੰਨਣਾ ਦੇ ਲਿਖਣਾ, ਲਾਈਟ ਵਾਲੀ ਵੀ ਹੁੰਦੀ।
ਹਾਂ। ਹਾਂ,
ਕਿੱਥੇ ਜਾਣਾ ਹੈ? ਘਰ ਆ ਜਾਣਾ ਤੈਂ? ਚੱਲੀਏ।
ਉਰੀ ਰਹਿ ਜਾ ਅੱਜ।
ਸਾਡੇ ਕੋਲ ਰਹਿ ਜਾ ਅੱਜ। ਤੇ ਚੱਲੀਏ, ਤੇਰਾ ਬੈਗ ਕਿੱਥੇ ਆ?
ਆਪਣਾ ਬੈਗ ਚੱਕੋ।
ਬੈਗ ਕਿੱਥੇ ਤੇਰਾ?
ਆਪਣੀ ਡਾਕਟਰ ਕਿੱਟ ਚੱਕੋ।
ਫੇਰ ਚੱਲੀਏ, ਚਲੋ ਘਰ ਨੂੰ।
ਕਿੱਟ ਲਿਆਓ ਆਪਣੀ।
ਤੇ ਤੁਹਾਨੂੰ ਉੱਪਰ ਜਾ ਕੇ ਕੰਮ ਦਿਖਾਉਂਦਾ ਵੀ ਕਿੰਨਾ ਕਰਿਆ ਅੱਜ ਇਹਨਾਂ ਨੇ। ਉਹ ਵੀ ਚੱਲੀਏ ਹੁਣ ਦੇਖੀਏ ਉੱਪਰ। ਟਰਾਲੀ ਤਾਂ ਆਪਾਂ ਖਾਲੀ ਕਰਿਆ, ਟਰਾਲੀ ਅੱਧੀ ਭਰੀ ਦੀ ਉਹਨਾਂ ਨੇ, ਤੀਜੀ ਟਰਾਲੀ। ਤੇ ਬਈ, ਤੇ ਬਈ, ਤੇ ਬਈ, ਇਹਨਾਂ ਮਿੱਟੀ ਚੱਕ ਗਏ ਉੱਪਰ ਨੂੰ, ਉਹਨਾਂ ਉੱਪਰਲੀ ਮਿੱਟੀ ਚੱਕ ਗਏ ਸਾਰੀ। ਤੇ ਬਾਕੀ ਸਾਰੀਆਂ ਆਹ ਇੱਟਾਂ ਉੱਟਾਂ ਢਾਉਂਗੇ ਪਹਿਲਾਂ ਇਹ ਕੱਲ੍ਹ ਨੂੰ, ਬਾਕੀ ਕੱਲ੍ਹ ਦੀ ਕੱਲ੍ਹ ਦੇਖਾਂਗੇ। ਤੇ ਲੋ ਬਈ, ਅੱਜ ਪੰਜ ਬੰਦੇ ਆ ਗਏ। ਕਿ ਤੁਹਾਨੂੰ ਮੇਰੀ ਅੱਖ ਸੁੱਜੀ ਵੀ ਦਿਖੀ ਹੋਣੀ, ਪਤਾ ਨਹੀਂ ਰਾਤ ਮੱਛਰ ਲੜ ਕੇ ਪਤਾ ਨਹੀਂ ਕਿਆ ਹੋਇਆ। ਤੇ ਅੱਜ ਬਈ ਕੰਮ ਖਿੱਚਿਆ ਵਾ ਇਹਨਾਂ ਨੇ, ਅੱਜ ਪੰਜ ਬੰਦੇ ਲੈ ਕੇ ਆਏ ਵੇ, ਨਾਲ ਲਿਆਏ ਮਸ਼ੀਨ। ਤੇ ਤੁਹਾਨੂੰ ਉੱਪਰ ਜਾ ਕੇ ਦਿਖਾਉਂਦਾ ਮੈਂ। ਤੇ ਲੋ
ਇਹਦਾ ਮੈਨੂੰ ਪਤਾ ਨਹੀਂ ਲੱਗਦਾ ਲੈਂਟਰ ਲੱਗਿਆ।
ਤੇ ਲੋ ਬਈ, ਹੁਣ ਟਰਾਲੀ ਲਵਾਈ ਉਰੇ, ਹੁਣ ਚੱਲਦੀ ਉੱਪਰ। ਤੇ ਲੋ ਬਈ, ਟਰੈਕਟਰ ਵੀ ਆ ਗਿਆ, ਪੌੜੀ ਕੱਢਦੀ ਹੈ।
ਆਇਓ ਆਇਓ। ਬਸ। ਤੇ ਲੋ ਬਈ, ਆਪਾਂ ਚੱਲ ਪਏ ਕਾਲਜ ਨੂੰ। ਹੁਣ ਆ ਕੇ ਦੇਖਾਂਗੇ ਕਿੰਨਾ ਕੁ ਕੰਮ ਖਿੱਚੂਗੇ ਬਾਈ ਇਹ। ਤੇ ਲੋ ਬਈ, ਕਾਲਜ ਜਾਏ ਤੇ ਟਰੈਕਟਰ ਕੱਢ ਲਿਆ, ਹੁਣ ਤਾਂ ਕਰੀਏ ਟਰਾਲੀ ਖਾਲੀ। ਚੱਲ ਬਈ ਚੱਲ। ਤੇ ਲੋ ਬਈ, ਸਾਡੇ ਇੰਨੇ ਕੱਪੜੇ ਗੰਦੇ ਹੋ ਜਾਣੇ। ਇਹਨੇ ਟਰੈਕਟਰ ਐਂ ਖੜਾ ਦੇਣਾ, ਇਹਨੇ ਟਾਇਲਟ ਪਈ ਵਿੱਚ ਉਹਦੇ, ਟਾਇਲਟ ਖਾਲੀ ਕਰ ਲੈਣੀ। ਮਸ਼ੀਨ ਚੱਲਦੀ ਉੱਪਰ। ਤੇ ਲੋ ਬਈ, ਵਰਦੀ ਵੀ ਆਪਾਂ ਨੇ ਚੇਂਜ ਕਰ ਲਈ। ਤੁਹਾਨੂੰ ਦਿਖਾਵਾਂ ਕਿੰਨਾ ਕੰਮ ਖਿੱਚਿਆ ਅੱਜ ਇਹਨਾਂ ਨੇ। ਨਵਾਂ ਹੀ ਜਗਾੜ ਲਾਇਆ ਦੇਖੋ। ਉੱਪਰ ਚੱਲ ਕੇ ਦਿਖਾਉਂਦਾ ਹੁਣ। ਇਹਨਾਂ ਨੇ ਬਾਲੇ ਵੀ ਸੱਚ ਉਹ ਰੱਖਤੇ, ਉਹ ਦੇਖੋ ਇਕੱਠੇ ਕਰਕੇ। ਕਾਲੂ ਦੇਖ ਲਿਓ, ਉਹ ਥੱਲੇ ਬੈਠਾ ਟੋਰਨ, ਉਹ ਬੈਠਾ। ਉਹਨੂੰ ਗਰਮੀ ਲੱਗਦੀ, ਉੱਥੇ ਜਾ ਕੇ ਬਹਿ ਜਾਂਦਾ ਉਹ। ਤੇ ਬਾਲੇ ਆ ਰੱਖਤੇ। ਉੱਪਰ ਜਾ ਕੇ ਦਿਖਾਉਂਦਾ ਹੁਣ ਤੁਹਾਨੂੰ ਮੈਂ। ਟਾਇਲ ਇੱਟ ਸਾਡੀ ਆ ਨਿਕਲ ਗਈ, ਸਾਫ ਪਈ ਆ ਸਾਰੀ। ਤੇ ਉੱਪਰ ਦੇਖੀਏ ਹੁਣ। ਬਾਹੀ ਰਹਿ ਗਈ। ਖਿੱਚਿਆ ਵਾ ਅੱਜ ਕੰਮ ਬਾਈ?
ਹਾਂਜੀ।
ਖਿੱਚਿਆ ਵਾ ਅੱਜ ਕੰਮ ਆ ਗਿਆ ਪੂਰਾ?
ਹਾਂ ਜੀ। ਯਾਰ ਮਾਤਾ ਲੱਗ ਗਈ ਕਹਿਣ ਜਿਹੜੇ ਹੁਣ ਆਹ ਸਮਝ ਲਾ ਨਾ ਆਹ ਸਰੀ ਵਾਲਾ।
ਹੈ। ਆਹ ਚੱਲਦੀ ਟਾਇਲਟ ਤੇ ਉਹ ਮਸ਼ੀਨ ਚੱਲਦੀ। ਇੱਕ ਬਾਈ ਇੱਧਰ ਕਮਰਾ ਤੋੜਨ ਲੱਗਿਆ ਵਾ ਤੇ ਉਹ ਮਸ਼ੀਨ ਲੱਗੀ ਵੀ। ਤੇ ਲੋ ਬਾਈ, ਹੁਣ ਕਰੀਏ ਟਰਾਲੀ ਖਾਲੀ।
ਬੱਲੇ ਬੱਲੇ ਬਾਈ, ਬੜਾ ਔਖਾ ਚਾਚੇ ਨੇ ਆ ਕੇ ਬੋਇਆ ਟਰਾਲਾ ਭਰਿਆ ਵਾ। ਨਿਰਾ ਤਾਂ ਸੀਮੈਂਟ ਆ ਫਿਰ ਵਿੱਚ।
ਉਹ ਤਾਂ ਹੈ ਹੀ ਆ, ਸੀਮੈਂਟ ਦਾ ਹੋਇਆ।
ਹਾਂ, ਉਹ ਟਾਇਰਾਂ ਨੇ ਪਤਾ ਲੱਗਦਾ ਉਹਦੇ ਕਿੰਨਾ ਭਰਿਆ ਵਾ। ਖੜੋਣਾ ਇਹ ਵੀ ਖੋਲਣਾ ਪੈਣਾ ਪਿੱਛੇ ਡਾਲਾ ਬੜਾ ਔਖਾ ਖੋਲਣਾ। ਚਲੋ ਜੀ, ਚਲੋ ਚਲੋ। ਜਿਹੜੀ ਕੱਲ ਤੇ ਲੋ ਬਾਈ, ਜਿਹੜਾ ਕੱਲ ਤੀਆ ਟਰਾਲਾ ਅੱਧਾ ਗਿਆ ਤਾ, ਉਹਦੀ ਕਸਰ ਇਹ ਚ ਪੂਰੀ ਕਰਤੀ।
ਕਹਿੰਦਾ ਮੈਨੂੰ ਅੱਜ ਅੱਜ ਬੰਦਾ ਆਹ ਪੜੇ ਆ ਚੁੱਭਲੇ ਆ।
ਨੱਪੋ ਨੱਪ,
ਬਸ ਤੇ ਨੰਬਰ ਕਰ।
ਟਰੈਕਟਰ ਨੂੰ ਵੀ ਪਤਾ ਲੱਗਦਾ ਪਿੱਛੇ ਕੁਝ ਪਾਇਆ ਵਾ। ਤੇ ਲੋ ਬਾਈ, ਬੜਾ ਔਖਾ ਡਾਲਾ ਖੁੱਲਿਆ ਇਹਦਾ। ਸਾਈਡ ਹੋ ਜੀ, ਗਰਦ ਬਹੁਤ ਆ। ਓਹੋ, ਗਿਆ ਗਿਆ ਗਿਆ। ਹਾਂ, ਚੱਲ ਬਾਈ, ਹੋ ਗਿਆ ਕੰਮ। ਤੇ ਲੋ ਵੀ ਉਹ ਥੰਮਲੇ ਤੋੜ ਦੇਣੇ, ਫਿਰ ਟਰੈਕਟਰ ਅੱਗੇ ਵੜਦਾ ਕਰ ਦੇਣਾ, ਟਰਾਲੀ ਇਹਦੇ ਥੱਲੇ ਖੜਾਉਣੀ ਆ। ਫਿਰ ਆਹ ਮਲਬਾ ਤਾਰੂੰਗੇ ਇਹਦਾ, ਟਾਈਲਾਂ ਟੁੱਲਾਂ ਉੱਪਰ ਜਿਹੜੀ ਸਾਰਾ ਪਿਆ ਮਿੱਟੀ ਮੁੱਟੀ ਉਹ ਉਤਾਰਨੀ ਫਿਰ ਇਹ ਪਰ ਡਾਇਰੈਕਟ। ਨਹੀਂ ਟਾਈਮ ਦੂਰ ਲੋੜ ਬੋਲ ਆ ਨਾ, ਸਿੱਧਾ ਟਰਾਲੀ 'ਚ ਹੀ ਗੇਰ ਦੇਣਾ ਜਿੱਕਣਾ ਆਹ ਗਿਰਿਆ ਇਹਦੇ ਪਰ ਤੇ। ਤੇ ਆਪਣੀ ਆਹ ਸਾਰੀ ਟਾਇਲ ਇੱਟ ਨਿਕਲੇ। ਮਸਤੀ ਉਰੀ ਉਹ ਬੈਠਾ, ਹਿੱਲਿਆ ਨਹੀਂ, ਦੇਖ ਲਓ ਉਰੇ ਤੇ। ਤੇ ਆਪਣੇ ਇੱਟਾਂ ਉਹ ਲੱਗ ਗਈਆਂ। ਬਾਕੀ ਉਹ ਦੇ ਦੇ, ਹੁਣ ਇਲੈਕਟ੍ਰੀਸ਼ੀਅਨ ਫੋਨ ਕਰਨਾ ਫੇਰ ਇੱਕ ਵਾਰ। ਚਲੋ ਵੀ ਇੱਧਰ ਚਾਚਾ ਜੀ ਵੀ ਆ ਗਏ। ਦੇਖੀ ਇੱਕ ਮਿੰਟ ਰੁਕ ਜੀ ਮਾੜਾ ਜਿਹਾ। ਤੇ ਬਿਜਲੀ ਲਵਾ ਲਈ ਉਰੇ ਹੁਣ ਹਨਾ, ਉਹ ਸਾਹਮਣੇ ਕਨੈਕਸ਼ਨ ਦਾ ਉੱਥੇ ਉਹ ਪਟਾ ਕੇ ਉਰੇ ਲਵਾਇਆ।
ਪਹਿਲਾਂ ਹੀ ਬੰਦਾ ਫੱਟੜ ਤੇ ਮਰੀ ਬਚਿਆ।
ਕਿਆ ਚੀਜ਼ ਟੈਲੀ?
ਇਹ ਨਾਲ ਨਹੀਂ ਆਉਣੀ।
ਇਹਦਾ ਹੈ ਡਰਾਈਵਰ ਤਾਂ ਹੈ ਟੈਨਸ਼ਨ।
ਟਰੈਕਟਰ ਮੰਗਾ ਲੈਂਦੇ ਕੋਈ ਨਾ।
ਆ ਜਾਣਾ ਟਰੈਕਟਰ।
ਹਾਂ।
ਖੜ ਜੀ, ਖੜ ਜੀ।
ਰੁਕ ਜੀ ਯਾਰ ਇੱਕ ਮਿੰਟ।
2 ਮਿੰਟ। ਮੈਂ ਲਾ ਲੈਣ ਦੇ ਜ਼ੋਰ।
ਹੈਗੀ ਆ ਤਾਰਾਂ ਐਨ ਮਜ਼ਬੂਤ ਤਾਰਾਂ ਮਜ਼ਬੂਤ ਹੈ ਨਾ। ਹੂੰ।
ਇੱਧਰ ਕਾਹਦੇ ਨਹੀਂ ਹੈਗਾ ਕਿਆ ਹੋਇਆ ਨਹੀਂ।
ਉੱਪਰ ਤੋਂ ਮਾਰਦਾ ਇੱਧਰ ਟਰਾਲੀ ਖੜੀ ਹੁੰਦੀ ਆ। ਮੈਂ ਨਾ ਗੈਰ ਦੇ ਗੇਰ ਦੇ ਜਾ ਤੇ ਦੁਬਾਰੇ ਗੇਰ ਨਹੀਂ ਹੁੰਦੇ। ਭਾਈ ਲੈ ਇੱਧਰ ਕਾਂਡ ਹੋ ਗਿਆ, ਤੈਨੂੰ ਪਤਾ ਹੀ ਨਹੀਂ।
ਲੋ ਵੀ ਬਿਜਲੀ ਦਾ ਕਨੈਕਸ਼ਨ ਲੱਗ ਗਿਆ, ਬੀਮ ਤੋੜਨ ਲੱਗ ਗਿਆ ਹੁਣ। ਪਹਿਲਾਂ ਬੀਮ ਤਾਂ ਟੁੱਟ ਗਿਆ, ਦੂਏ ਦੀ ਵਾਰੀ।
ਵਾਲੀ ਦੇ।
ਐ ਰੱਖੀ।
ਮਾਰ ਮਾਰ ਉੱਪਰ ਗੱਬੇ ਮਾਰ, ਗੱਬੇ ਮਾਰ, ਗੱਬੇ ਤੇਰੀ ਮੋਟੀ ਹੱਡੀ ਟੁੱਟ ਜਾਏਗਾ, ਗੱਬੇ ਮਾਰ।
ਉੱਧਰ ਵੀ ਚੱਲ ਪਿਆ ਕੰਮ।
ਵੀਰੇ ਤਾਰ ਹੋ ਗਈ ਸੀ।
ਆਪਣੀ ਉਹ ਹੈ, ਹੈਗਾ ਸਰੀਆ ਚ
ਇਹ ਕਰਕੇ ਹੀ ਖੜਾ ਬਾਈ ਇਹ।
ਹੈ।
ਇਹ ਹੀ ਖੜਾ ਇਹ।
ਪਹਿਲਾਂ ਵਾਲੇ ਵੜਤੇ ਦੀ ਅਗਲੇ ਪਹਿਲਾਂ ਵਾਲੀ ਉਂਗਲੀਆਂ ਵੜਦੇ ਫੜਾ ਕੇ ਐਂ ਵੜਨ ਵਾਲਾ ਪਹਿਲਾਂ ਹੀ।
ਅਰੇ ਵੀ ਉਰ ਕੇ ਜੋੜ ਹੋਣਾ ਇਹਦਾ ਵੀ।
ਥੱਲੇ ਨੂੰ ਮਤ ਮਾਰੋ ਤਾਂ ਬੰਦੋ ਕਰ ਇਹ
ਵਿੱਚ ਗਿਆ। ਦੇਖੀ, ਦੇਖੀ, ਦੇਖੀ। ਹੁਣ ਇਹਦਾ ਸਰੀਆ ਦੇਖੋਗੇ ਜਾਂ ਵੱਢ ਹੋਊਗਾ ਤਾਂ ਫਿਰ ਟਰਾਲੀ ਅੱਗੇ ਆਊਗੀ ਸਿਰੇ ਤੱਕ। ਇੱਧਰ ਵੀ ਥੋੜਾ ਚੱਲਦਾ ਪੂਰਾ। ਲੋ, ਇਹ ਵੀ ਬੀਮ ਗਿਆ ਬਈ। ਬੱਲੇ ਬੱਲੇ, ਤਿੰਨ ਸਰੀਏ ਪਾਏ ਵੇ। ਇੱਕ ਨਾ ਦੋ, ਸਾਲੇ ਤਿੰਨ ਸਰੀਏ ਪਾਏ ਵੇ ਇਹ 'ਚ ਤਾਂ। ਭਾਈ ਮਜ਼ਬੂਤੀ ਦੀ ਬਾਈ। ਉਹ ਜਿਹੜਾ ਅਸੀਂ ਪਹਿਲਾਂ ਪਾਇਆ ਤਾ, ਉਹ 'ਚ ਇੱਕ ਪਿਆ ਵਾ ਤਾਂ ਇਹ 'ਚ ਹੁਣ ਤਿੰਨ ਪਾਏ ਹੋਏ ਆ, ਦੇਖ ਲਓ। ਗਿਆ ਗਿਆ ਬਈ ਇਹ ਵੀ। ਤੇ ਲੋ, ਇਹ ਆਪਣੀ ਟਾਇਲਟ ਵੀ ਸੋਹਣੀ ਨਿਕਲੇਗੀ। ਇੱਧਰ ਚੱਠਾ ਲੱਗ ਗਿਆ ਤਾਂ ਵੀ ਪੂਰਾ। ਆਹ ਸਾਈਡ ਚੱਠਾ ਲਾਤਾ ਟਾਈਲਾਂ ਦਾ ਵੀ।
ਵਧੀਆ ਕਰਤਾ, ਚੱਲਣ ਲਾਤਾ। ਉਧਰ ਨੂੰ ਮੰਮੀ ਬੁਲਾਉਣ ਤੇ ਜਾ, ਉਹਦੇ ਕੋਲ ਮਾੜਾ ਜਿਹਾ ਕਰਾ ਦੇ।
ਮੰਮੀ ਕੋਲ ਜਾ ਹੁੰਦਾ। ਓਹੋ, ਗਰਮੀ ਅੱਜ ਵੱਟ ਕੱਢਤੇ।
ਉੱਥੇ ਹਵਾ ਹੈ।
ਕਰਾਂ।
ਪੱਖਾ ਲਾ ਲੈ। ਉਹ ਦੱਸੇ ਉਹਨੂੰ ਕਿੱਦਾਂ ਕਰਨਾ।
ਲੋ ਵੀ ਸਾਰਾ ਉਹ ਝਾੜਤਾ ਤੇ ਸਰੀਆ ਰਹਿ ਗਿਆ ਹੁਣ। ਸਰੀਆ ਆਰੀ ਨਾਲ ਵੱਢਣ ਲੱਗਿਆ ਇਹਨੂੰ।
ਇੱਧਰ ਦੇ ਵੀ ਵੱਢੇ ਦਿਓ।
ਕਿਆ ਚੀਜ਼?
ਸਰੀਆ।
ਇਹ ਬਾਅਦ ਚ ਵੱਢਾਂਗੇ ਹੁਣ। ਇਹ ਕਣੇ ਮੋੜ ਦਾਣਾ ਇਹਨੂੰ।
ਬਸ ਠੀਕ ਹੈ।
ਲੇਟ ਨਹੀਂ ਕਰਨਾ।
ਖਤਮ ਹੈ। ਚਲ ਇੱਧਰਲਾ ਵੱਢ ਵੀ, ਉਹੀ ਬਹੁਤ ਹੈ।
ਦੂਜੀ ਸਾਈਡ ਤੇ ਵੱਢਣਾ, ਉੱਧਰ ਤੇ ਨਹੀਂ ਚੱਲਣਾ। ਆਹ ਪਾਸੇ।
ਤੇ ਲੋ ਜੀ, ਹੁਣ ਅਗਲੀ ਵੀਡੀਓ ਦੇਖਾਂਗੇ ਟਰਾਲੀ ਉਹ ਸਿਰੇ ਤੱਕ ਵੜਦੀ ਕਿ ਨਹੀਂ। ਤੇ ਵੀਡੀਓ ਪੂਰੀ ਬੰਦ ਕਰਦੇ ਆਪਾਂ। ਓਕੇ ਜੀ, ਬਾਏ ਬਾਏ।